ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਕੋਲ ਸਿਰਫ ਦੋ ਚਾਰ ਮਿੰਟ ਹੀ ਲੈਣੇ ਨੇ, ਕਿਉਂਕਿ ਹੁਣ ਜੋ ਅਮਰੀਕਾ ਵਿੱਚ ਟਰੰਪ ਦੀ ਸਰਕਾਰ ਕਰ ਰਹੀ ਹੈ, ਸਪੈਸ਼ਲੀ ਜੋ ਮਾਈਨੋਰਿਟੀ ਕਮਿਊਨਿਟੀ ਨੂੰ ਲੈ ਕੇ ਅ, ਜੋ ਇੱਕ ਇਮੀਗ੍ਰੈਂਟ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਅ, ਤੁਸੀਂ ਸਾਰੇ ਜਾਣਦੇ ਹੋਵੋਗੇ ਵੀ ਪਿਛਲੇ I think ਇੱਕ ਦੋ ਵੀਕ ਹੋਏ ਨੇ ਕਿ ਜਿਹੜੀ ਟਰੱਕਿੰਗ ਇੰਡਸਟਰੀ ਨੂੰ ਕਾਫੀ ਜੋਰਾਂ ਸ਼ੋਰਾਂ ਦੇ ਨਾਲ ਜਿਵੇਂ ਟਰੰਪ ਸਰਕਾਰ ਨੇ ਟਾਰਗੇਟ ਕੀਤਾ ਹੈ ਆਪਣੇ ਵੀਰ ਭਰਾਵਾਂ ਨੂੰ, ਚਾਹੇ ਤੁਸੀਂ ਸਿਟੀਜ਼ਨ ਹੋ, ਚਾਹੇ ਗ੍ਰੀਨ ਕਾਰਡ ਹੋਲਡਰ ਹੋ, ਚਾਹੇ ਕੋਈ ਵਰਕ ਪਰਮਿਟ ਤੇ ਟਰੱਕ ਚਲਾ ਰਿਹਾ ਸੀ, ਕਾਫੀ ਫਰਕ ਪਿਆ ਹੈ। ਤੇ ਅੱਗੇ ਆਉਣ ਵਾਲੇ ਸਮੇਂ 'ਚ ਜੋ ਅਸੀਂ ਸੁਣ ਜੋ ਸਾਨੂੰ ਸੁ- ਜੋ ਸਾਨੂੰ ਪਤਾ ਲੱਗ ਰਿਹਾ ਹੈ, ਅ, ਕਿਉਂਕਿ ਸਾਡੇ ਵਕੀਲਾਂ ਦੀ ਐਸੋਸੀਏਸ਼ਨ ਹੁੰਦੀ ਹੈ, ਉਹਦੇ ਵਿੱਚ ਵਿਚਾਰਾਂ ਹੁੰਦੀਆਂ ਨੇ, ਸੋ ਆਉਣ ਵਾਲਾ ਸਮਾਂ ਕੁਝ ਠੀਕ ਨਹੀਂ ਨਜ਼ਰ ਆ ਰਿਹਾ ਇਮੀਗ੍ਰੈਂਟ ਕਮਿਊਨਿਟੀ ਵਾਸਤੇ। ਸੋ ਮੈਂ ਇਹੀ ਬੇਨਤੀ ਕਰਨ ਆਇਆ ਸੀ ਵੀ ਹੁਣ ਕੈਲੀਫੋਰਨੀਆ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ ਨੇ, ਅ, ਨਵੰਬਰ ਚਾਰ ਦੋ ਹਜ਼ਾਰ ਪੱਚੀ ਨੂੰ ਵੋਟਾਂ ਪੈਣੀਆਂ ਨੇ। ਹੋ ਸਕਦਾ ਜਿਹੜੇ ਤੁਸੀਂ ਸਿਟੀਜ਼ਨ ਹੈਗੇ ਹੋ, ਤੁਹਾਨੂੰ ਮੇਲ ਇਨ ਬੈਲਟ ਘਰ ਭੇਜ ਦਿੱਤੀ ਹੋਣੀ ਹੈ ਸਰਕਾਰ ਨੇ। ਉਹਦੇ ਵਿੱਚ ਇੱਕ prop fifty ਕਰਕੇ ਪ੍ਰੋਪੋਜੀਸ਼ਨ ਹੈਗੀ ਹੈ, ਤਾਂ ਮੈਂ ਉਹਦੇ ਬਾਰੇ ਗੱਲ ਕਰਾਂਗਾ, prop fifty ਆਪਣੀ ਕਮਿਊਨਿਟੀ ਵਾਸਤੇ ਕਿਉਂ ਜ਼ਰੂਰੀ ਹੈ ਤੇ ਆਪਾਂ ਨੂੰ ਉਹਦੇ ਉੱਪਰ ਹਾਂ ਵੋਟ ਕਿਉਂ ਪਾਣੀ ਚਾਹੀਦੀ ਹੈ। ਸਭ ਤੋਂ ਪਹਿਲੇ ਮੈਂ ਦੱਸ ਦਵਾਂ ਵੀ ਟਰੰਪ ਸਰਕਾਰ ਨੇ, ਜੋ ਟਰੰਪ ਰਾਸ਼ਟਰਪਤੀ ਦੀ ਪਾਰਟੀ ਹੈਗੀ ਹੈ ਰਿਪਬਲਿਕਨ ਪਾਰਟੀ, ਉਹਨਾਂ ਨੇ ਜਿਹੜੇ ਵੱਡੀਆਂ ਰਿਪਬਲਿਕਨ ਸਟੇਟਸ ਨੇ, ਜਿਵੇਂ ਕਿ ਟੈਕਸਸ ਹੋ ਗਈ, ਇੰਡੀਆਨਾ ਹੋ ਗਈ, ਮਿਸਿਸਿਪੀ, ਜੋਰਜੀਆ, ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜੇ ਦੋ ਹਜ਼ਾਰ ਛੱਬੀ ਦੇ ਮਿਡ ਟਰਮ ਕਾਂਗਰਸ ਇਲੈਕਸ਼ਨ ਹੋਣੇ ਨੇ, ਉਹਨਾਂ ਨੇ ਉਹਦੇ ਵਿੱਚ ਛੇੜਛਾੜ ਕਰਨੀ ਸ਼ੁਰੂ ਕਰਤੀ ਹੈ ਆਲਰੇਡੀ। ਉਹਦੇ ਨਾਲ ਟੈਕਸਸ ਨੇ ਲਾਅ ਪਾਸ ਕੀਤੇ ਨੇ, ਜਿਹਦੇ ਵਿੱਚ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਟੈਕਸਸ ਸਟੇਟ ਵੱਲੋਂ ਤਿੰਨ ਜਾਂ ਚਾਰ ਰਿਪਬਲਿਕਨ ਪਾਰਟੀ ਦੀਆਂ ਜਿਹੜੀਆਂ ਸੀਟਸ ਨੇ, ਉਹ ਹੋਰ ਵੱਧ ਕੇ ਕਾਂਗਰਸ ਵਿੱਚ ਜਾਣਗੀਆਂ। ਉਹਦਾ ਮਤਲਬ ਇਹ ਹੈ ਕਿ ਰਿਪਬਲਿਕਨ ਪਾਰਟੀ ਦੀ ਮੈਜੋਰਟੀ ਹੋ ਜਾਏਗੀ। ਜੇ ਦੋ ਹਜ਼ਾਰ ਛੱਬੀ ਦੇ ਇਲੈਕਸ਼ਨ ਦੇ ਵਿੱਚ ਰਿਪਬਲਿਕਨ ਪਾਰਟੀ ਦੀ ਮੈਜੋਰਟੀ ਦੁਬਾਰਾ ਵਾਪਸ ਆ ਜਾਂਦੀ ਹੈ, ਤੇ ਉਹ ਆਪਣੀ ਕਮਿਊਨਿਟੀ ਵਾਸਤੇ ਤੇ ਅਮਰੀਕਾ ਦੇ ਸੰਵਿਧਾਨ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ। ਸੋ ਉਹਦੇ ਉਹਨੂੰ ਲੜਨ ਵਾਸਤੇ ਜਿਹੜਾ ਆਪਣੇ ਕੈਲੀਫੋਰਨੀਆ ਦੇ ਗਵਰਨਰ ਹੈ, ਗਵਰਨਰ ਨਿਊਸਮ, ਇਹਨਾਂ ਨੇ ਐਮਰਜੈਂਸੀ ਮੈਜਰ ਪਾਸ ਕੀਤਾ ਸੀ ਪ੍ਰੋਪੋਜੀਸ਼ਨ ਪੰਜਾਹ, ਵੀ ਜਿਹੜੀ ਵੀ Stop the Election Rigging Act, ਜੋ ਪ੍ਰੋਪੋਜੀਸ਼ਨ ਪੰਜਾਹ ਬਣ ਕੇ ਆਪ ਹੁਣ ਵੋਟਾਂ ਵਿੱਚ ਉਹ ਜਿੱਦਾਂ ਬੈਲਟ ਉੱਪਰ ਆਈ ਹੈ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਤੁਸੀਂ ਆਪ ਵੀ ਇਹਦੇ ਬਾਰੇ ਜਾਣਕਾਰੀ ਜ਼ਰੂਰ ਲਵੋ ਇੰਟਰਨੈਟ ਤੇ ਜਾ ਕੇ, ਸਿਰਫ ਮੇਰੀ ਗੱਲ ਤੇ ਨਾ ਰਵੋ। ਪਰ ਜਿੰਨੀ ਕੁ ਤੁਹਾਨੂੰ ਜਾਣਕਾਰੀ ਜੇ ਤੁਸੀਂ ਲਵੋਗੇ, ਜਦੋਂ ਤੁਸੀਂ ਉਸ ਚੀਜ਼ ਨੂੰ ਸਮਝੋਗੇ ਵੀ ਉਹਨਾਂ ਦੀ ਪਾਲਿਸੀ ਹੁਣ ਹੈਗੀ ਵੀ ਜੇ prop fifty ਇੱਥੇ ਪਾਸ ਹੋ ਜਾਂਦੀ ਹੈ ਤੇ ਡੈਮੋਕਰੇਟਸ ਦੀ ਜਿਹੜੀਆਂ ਸੀਟਸ ਨੇ, ਉਹ ਕਾਂਗਰਸ ਦੇ ਵਿੱਚ ਚਾਰ ਜਾਂ ਪੰਜ ਸੀਟਾਂ ਐਕਸਟਰਾ ਵੱਧ ਜਾਣਗੀਆਂ। ਜੇ ਕੈਲੀਫੋਰਨੀਆ ਨੇ ਸਕਸੈਸਫੁਲੀ ਪ੍ਰੋਪੋਜੀਸ਼ਨ ਪੰਜਾਹ ਪਾਸ ਕਰਤੀ, ਤਾਂ ਹੋ ਸਕਦਾ ਇਸ ਤੋਂ ਬਾਅਦ ਵਾਸ਼ਿੰਗਟਨ, ਨਿਊਯਾਰਕ, ਜੋ ਹੋਰ ਵੀ ਡੈਮੋਕ੍ਰੈਟਿਕ ਸਟੇਟਸ ਹੈਗੀਆਂ ਨੇ, ਉਹ ਵੀ ਜੇ ਇੱਦਾਂ ਦੇ ਮੈਜਰ ਲੈਣਗੇ, ਤਾਂ ਜੋ ਰਿਪਬਲਿਕਨ ਪਾਰਟੀ ਜੋ ਇਲੈਕਸ਼ਨ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਉਹਨੂੰ ਆਪਾਂ ਠੱਲ ਪਾ ਸਕਦੇ ਹਾਂ। ਇਸ ਵੇਲੇ ਦੇਖੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਆਪਾਂ ਨੂੰ ਐਜ਼ ਅ ਕਮਿਊਨਿਟੀ ਇਕੱਠੇ ਹੋਣ ਦੀ ਲੋੜ ਹੈਗੀ ਆ। ਆਪਣਾ ਹਜੇ ਇੱਥੇ ਇੰਨਾ ਵਜੂਦ ਨਹੀਂ ਹੈਗਾ ਕਿ ਆਪਾਂ ਇਹ ਕਹਿ ਸਕੀਏ ਕਿ ਮੈਂ ਡੈਮੋਕ੍ਰੈਟ ਆ ਜਾਂ ਮੈਂ ਰਿਪਬਲਿਕਨ ਆ। ਸੋ ਆਪਾਂ ਨੂੰ ਇਕੱਠੇ ਹੋ ਕੇ ਉਸ ਪਾਰਟੀ ਦਾ ਸਾਥ ਦੇਣਾ ਚਾਹੀਦਾ ਜੋ ਆਪਣੇ ਹੱਕਾਂ ਵਾਸਤੇ ਲੜ ਸਕਦੀ ਆ, ਜੋ ਆਪਣੇ ਹਿੱਕ- ਅ, ਜੋ ਆਪਣੇ ਰਾਈਟਸ ਨੇ ਉਹਨਾਂ ਨੂੰ ਪ੍ਰੋਟੈਕਟ ਕਰ ਸਕਦੀ ਹੈ।
ਹੁਣ ਤੁਸੀਂ ਖਬਰਾਂ ਵਿੱਚ ਸੁਣਦੇ ਹੋਵੋਗੇ ਵੀ ਗ੍ਰੀਨ ਕਾਰਡ ਵਾਲੇ ਵੀ ਸੇਫ ਨਹੀਂ ਹੈਗੇ। ਇਹਨਾਂ ਨੇ ਹੁਣ ਕਮਿਸ਼ਨ ਬਿਠਾ ਦਿੱਤੀ ਹੈ ਵੀ ਜਿਹੜੇ ਲੋਕੀ ਸਿਟੀਜ਼ਨ ਨੇ, ਉਹਨਾਂ ਦੇ ਵੀ ਫਾਈਲਾਂ ਰਿਵਿਊ ਕਰਨੀਆਂ ਨੇ। ਜੇ ਕਿਸੇ ਨੇ ਕੋਈ ਧੋਖਾਧੜੀ ਕੀਤੀ ਹੈ ਜਾਂ ਕੋਈ ਵੀ ਕੇਸ ਛੋਟਾ ਮੋਟਾ ਸਾਹਮਣੇ ਆਉਂਦਾ, ਤਾਂ ਹੋ ਸਕਦਾ ਉਹ ਸਿਟੀਜ਼ਨਸ਼ਿਪ ਵੀ ਵਾਪਸ ਲੈ ਲੈਣ। ਮੈਂ ਇੱਥੇ ਕਿਸੇ ਨੂੰ ਡਰਾਉਣਾ ਨਹੀਂ ਚਾਹ ਰਿਹਾ। ਮੈਂ ਸਿਰਫ ਤੁਹਾਨੂੰ ਉਹ ਇਨਫੋਰਮੇਸ਼ਨ ਦੇ ਰਿਹਾ ਜੋ ਅਸੀਂ ਕਾਨਫਰੰਸ ਵਿੱਚ ਸਾਨੂੰ ਸੁਣਨ ਨੂੰ ਮਿਲ ਰਹੀ ਹੈ, ਜੋ ਵਾਈਟ ਹਾਊਸ ਵਿੱਚੋਂ ਪ੍ਰੋਕਲੇਮੇਸ਼ਨਸ ਪਾਸ ਹੋ ਕੇ ਬਾਹਰ ਆ ਰਹੀਆਂ ਨੇ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਐਜ਼ ਅ ਕਮਿਊਨਿਟੀ ਤੁਸੀਂ, ਤੁਹਾਡੇ ਹੋਰ ਵੀ ਰਿਸ਼ਤੇਦਾਰ, ਫੈਮਿਲੀ ਫਰੈਂਡ ਹੋਣਗੇ ਜੋ ਇੱਥੇ ਵੋਟ ਪਾ ਸਕਦੇ ਨੇ। ਇਸ ਵਿਚਾਰਾ ਕਰਨ ਦਾ ਹੁਣ ਟਾਈਮ ਹੈਗਾ, ਇੱਕ ਦੂਜੇ ਨਾਲ ਗੱਲਾਂ ਕਰੋ, ਸਮਝੋ ਵੀ ਉਹਨਾਂ ਦੀ ਨੀਤੀ ਕੀ ਹੈ ਆਪਣੀ ਕਮਿਊਨਿਟੀ ਨੂੰ ਲੈ ਕੇ, ਅਮਰੀਕਾ ਨੂੰ ਲੈ ਕੇ। ਜਿਵੇਂ ਭਾਈ ਸਾਹਿਬ ਹੁਣੀ ਕਹਿ ਰਹੇ ਸੀ, ਜੇ ਇੱਥੋਂ ਵੀ ਕੱਢਦੇ ਤੇ ਪਿੱਛੇ ਵੀ ਬੁਰੇ ਹਾਲ ਨੇ। ਸੋ ਆਪਣੀ ਕਮਿਊਨਿਟੀ ਨੂੰ ਸਮਝਣਾ ਚਾਹੀਦਾ ਹੈ ਵੀ ਇਸ ਤੋਂ ਪਹਿਲਾਂ ਕਿ ਆਪਾਂ ਡੈਮੋਕ੍ਰੈਟ ਤੇ ਰਿਪਬਲਿਕਨ ਬਣੀਏ, ਆਪਾਂ punjabi ਕਮਿਊਨਿਟੀ, ਇੰਡੀਅਨ ਕਮਿਊਨਿਟੀ, ਆਪਾਂ ਇੱਥੇ ਆਪਣਾ ਵਜੂਦ ਬਣਾਈਏ। ਆਪਣੇ ਬੱਚਿਆਂ ਨੂੰ ਪੜ੍ਹਾਓ, ਵਕੀਲ, ਇੰਜੀਨੀਅਰ, ਜੋ ਵੀ ਤੁਸੀਂ ਕਰਨਾ ਹੈ। ਪਰ ਉਸ ਤੋਂ ਵੱਡੀ ਗੱਲ ਇੱਕ ਇਹ ਹੈਗੀ ਵੀ ਆਪਾਂ ਨੂੰ ਇੱਕ ਗਰਾਊਂਡ ਲੈਵਲ ਤੇ ਰਿਐਲਿਟੀ ਸਮਝਣ ਦੀ ਲੋੜ ਹੈਗੀ ਹੈ ਵੀ ਇੱਥੇ ਦੀ ਸਰਕਾਰ ਦਾ ਹੁਣ ਅਗਲਾ ਟੀਚਾ ਕੀ ਹੈ। ਸੋ ਪਲੀਜ਼ prop fifty ਉੱਪਰ ਰਿਸਰਚ ਕਰੋ। ਨਵੰਬਰ ਚਾਰ ਦੋ ਹਜ਼ਾਰ ਪੱਚੀ ਨੂੰ ਵੋਟਾਂ ਪੈਣੀਆਂ prop fifty ਦੇ। ਜਿਹੜੇ ਤੁਸੀਂ ਉੱਥੇ ਇਨ ਪਰਸਨ ਜਾ ਕੇ ਵੋਟ ਪਾਣੀ ਹੈ, ਪਲੀਜ਼ prop fifty ਨੂੰ ਯੈਸ ਵੋਟ ਪਾਓ। ਜਿਨ੍ਹਾਂ ਦੇ ਘਰ ਮੇਲ ਇਨ ਬੈਲਟਸ ਆ ਚੁੱਕੇ ਨੇ, ਉਹਦੇ ਉੱਪਰ ਤੁਸੀਂ ਯੈਸ ਕਰਕੇ ਤਾਂ ਉਹਨੂੰ ਟਾਈਮ ਤੇ ਮੇਲ ਕਰ ਦਿਓ, ਤਾਂ ਕਿ ਜੋ ਡੈਡਲਾਈਨ ਮਿਸ ਨਾ ਹੋਵੇ, ਤੁਹਾਡੀ ਵੋਟ ਜਿਹੜੀ ਹੈ ਕਾਊਂਟ ਹੋਵੇ। prop fifty ਦਾ ਜਿੱਤਣਾ ਕੈਲੀਫੋਰਨੀਆ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਮੈਂ ਥੋੜ੍ਹਾ ਜ਼ਿਆਦਾ ਸਮਾਂ ਨਹੀਂ ਲਵਾਂਗਾ। ਇਲੈਕਸ਼ਨ ਦੋ ਹਜ਼ਾਰ ਛੱਬੀ ਤੇ ਮੈਂ ਫਿਰ ਕਿਸੇ ਦਿਨ ਗੁਰੂ ਘਰ ਟਾਈਮ ਲੈ ਕੇ ਆਵਾਂਗਾ, ਤੁਹਾਨੂੰ ਉਹਦੇ ਬਾਰੇ ਮੈਂ ਦੱਸਾਂਗਾ ਵੀ ਆਪਣਾ ਉੱਥੇ ਕੀ ਯੋਗਦਾਨ ਹੋਣਾ ਚਾਹੀਦਾ ਹੈ। ਫੋਰ ਨਾਓ ਆਪਾਂ ਰਿਐਕਟਿਵ ਪੋਲਿਟਿਕਸ ਨਾਲੋਂ ਆਪਾਂ ਹੁਣ ਪ੍ਰੋਐਕਟਿਵ ਪੋਲਿਟਿਕਸ ਵੱਲ ਧਿਆਨ ਦਈਏ। So please research and vote yes on Prop fifty. ਐਨੇ ਇੱਕ ਵਿਚਾਰਾਂ ਸਾਂਝੀਆਂ ਕਰਨੀਆਂ, ਬੇਨਤੀ ਹੈ ਜੀ, please, please, please research and vote. ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।